ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। 2003 ਵਿੱਚ ਬਣੀ ਵੀਰ ਜਾਰਾ ਖਾਲਸਾ ਕਾਲਜ ਸ਼ੂਟਿੰਗ ਹੋਈ ਤਾਂ ਉਦੋਂ ਅੰਮ੍ਰਿਤਸਰ ਹੀ ਸਾਂ। ਥੀਏਟਰ ਵਿੱਚ ਵੇਖਣ ਗਏ ਕਿੰਨੇ ਲੋਕ ਰੋ ਰਹੇ ਸਨ। ਇੱਕ ਅਜੀਬ ਜਿਹੀ ਕਸ਼ਿਸ਼ ਸੀ। ਤੁਹਾਥੋਂ ਕਾਹਦਾ ਓਹਲਾ, ਕੇਰਾਂ ਤਾਂ ਮੈਂ ਵੀ ਰੋ ਪਿਆ ਸਾਂ, ਪਰ ਅੰਦਰ ਘੁੱਪ ਹਨੇਰੇ ਕਿਸੇ ਹੰਝੂ ਨਾ ਵੇਖੇ। ਜਾਰਾ ਨਾਮ ਦੀ ਇੱਕ ਕੁੜੀ ਵੰਡ ਵੇਲੇ ਸਿੱਖ ਤੋਂ ਮੁਸਲਮਾਨ ਬਣੀ। ਆਪਣੀ ਦਾਦੀ ਦੀਆਂ ਅਸਥੀਆਂ ਕੀਰਤਪੁਰ ਸਾਹਿਬ ਪਾਉਣ ਲਾਹੌਰੋਂ ਚੋਰੀ ਸਰਹੱਦ ਟੱਪਣ ਇੱਧਰ ਆ ਜਾਂਦੀ। 1869 ਵਿੱਚ ਬੰਬਾ ਸੋਫੀਆ ਨਾਮ ਦੀ ਇੱਕ ਹੋਰ ਜਾਰਾ ਲੰਡਨ ਵਿੱਚ ਵੀ ਜੰਮੀ ਸੀ। ਬਦਨਸੀਬ ਬਾਪ ਦਲੀਪ ਸਿੰਘ, ਲੋਕ ਬਲੈਕ ਪ੍ਰਿੰਸ ਆਖਦੇ, ਲੱਖਾਂ ਵਰਗਾ ਕਿਲੋਮੀਟਰ ਦੀ ਵਿਸ਼ਾਲ ਸਲਤਨਤ ਮਾਲਕ ਮਹਾਰਾਜੇ ਰਣਜੀਤ ਸਿੰਘ ਦੀ ਵਿਰਾਸਤ ਦਾ ਰਹਿ ਗਿਆ ਇਕਲੌਤਾ ਵਾਰਸ। ਨਿੱਕੀ ਹੁੰਦੀ ਬੰਬਾ ਜਦੋਂ ਬਾਪ ਦੀ ਨਿੱਘੀ ਬੁੱਕਲ ਵਿੱਚ ਸੁੱਤੀ ਹੁੰਦੀ ਤਾਂ ਉਸਦੇ ਸੀਨੇ ਅੰਦਰੋਂ ਕਿੰਨੀਆਂ ਚੀਸਾਂ ਸੁਣਦੀ। ਹਾਵੇ, ਹੌਂਕੇ, ਹੰਝੂ, ਪਛਤਾਵੇ, ਬੇਵੱਸੀ, ਧੋਖੇ, ਧੱਕੇ, ਗੱਦਾਰੀਆਂ, ਲੁੱਟਾਂ ਖੋਹਾਂ, ਹੀਰੇ ਜਵਾਹਰਾਤ, ਕੋਹੇ ਨੂਰ, ਦਰਬਾਰ-ਏ-ਖਾਲਸਾ, ਜੈਕਾਰੇ ਅਤੇ ਫੇਰ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਸੁਣ ਉੱਭੜਵਾਹੀ ਉੱਠ ਪੈਂਦੀ। ਵੇਖਦੀ ਬਾਪ ਦੀਆਂ ਅੱਖਾਂ ਵਿੱਚ ਵੀ ਹੰਝੂ ਹੁੰਦੇ, ਮੂੰਹੋਂ ਕੁਝ ਨਾ ਬੋਲਦਾ, ਬੱਸ ਧੀ ਨੂੰ ਸੀਨੇ ਨਾਲ ਲਾ ਲਿਆ ਕਰਦਾ। ਫਿਰ ਇੱਕ ਦਿਨ ਉਹ ਬਹੁਤ ਦੂਰ ਚਲਾ ਗਿਆ। ਹੜੱਪ ਲਏ ਸਿੱਖ ਰਾਜ ਨੂੰ ਵਾਪਸ ਲੈਣ ਦੀ ਇੱਛਾ ਦਿਲ ਵਿੱਚ ਹੀ ਲੈ ਲਈ। ਫਿਰ ਦਰਦਾਂ ਵਾਲੇ ਦੇਸ਼ ਆਵਾਜ਼ ਦਿੱਤੀ, ਲੰਡਨ ਛੱਡ ਲਾਹੌਰ ਆ ਗਈ। ਮਾਡਲ ਟਾਊਨ ਕੋਠੀ ਮੁੱਲ ਲੈ ਲਈ। ਸਾਰਾ ਦਿਨ ਲਾਹੌਰ ਦੀਆਂ ਸੜਕਾਂ 'ਤੇ ਹੀ ਘੱਟਾ ਫੱਕਦੀ ਤੁਰੀ ਫਿਰਦੀ ਰਹਿੰਦੀ। ਇਸ ਘੱਟ ਵਿੱਚੋਂ ਦਾਦੇ ਦੇ ਵਜੂਦ ਦੀ ਖੁਸ਼ਬੂ ਆਉਂਦੀ। ਉਹ ਅੱਖੀਆਂ ਮੀਟ ਲੈਂਦੀ, ਲੂੰ ਕੰਡੇ ਖੜ੍ਹੇ ਹੋ ਜਾਂਦੇ। ਦਰਬਾਰ-ਏ-ਖਾਲਸਾ ਦੀ ਚਮਕ-ਦਮਕ। ਕਦੀ ਸਵੇਰੇ ਤੜਕੇ ਉੱਠ ਲਾਹੌਰ ਦੇ ਸ਼ਾਹੀ ਕਿਲ੍ਹੇ ਅੱਗੇ ਜਾ ਖਲੋਂਦੀ। ਸੋਨੇ ਦੀ ਕੁਰਸੀ 'ਤੇ ਬੈਠ ਦਰਬਾਰੀਆਂ ਵਿੱਚ ਘਿਰਿਆ ਦਾਦਾ ਸ਼ੇਰੇ ਪੰਜਾਬ ਸੈਨਤ ਮਾਰਦਾ। ਕੋਲ ਜਾਂਦੀ ਤਾਂ ਮਹਿਜ਼ ਪਿਆ ਹੋਇਆ ਭੁਲੇਖਾ ਹੀ ਨਿਕਲਦਾ। ਪੈਰ-ਪੈਰ 'ਤੇ ਦਾਦੇ ਦੀਆਂ ਛੋਹਾਂ, ਨਿਸ਼ਾਨੀਆਂ, ਸ਼ਾਨੋ-ਸ਼ੌਕਤ। ਗੋਰੇ ਹੱਸ ਛੱਡਦੇ, ਕੱਲੀ ਹੁਣ ਸਾਡਾ ਕੀ ਕਰ ਲਊ। ਇੱਕ ਦਿਨ ਸੁਫ਼ਨਾ ਆਇਆ, ਲਾਹੌਰੋਂ ਉੱਠ ਨਾਸ ਕੱਪੜ ਗਈ। ਤੁਰੀ ਆਉਂਦੀ ਨੂੰ ਵੇਖ ਗੋਦਾਵਰੀ ਕੰਢੇ ਦਾਦੀ ਜਿੰਦ ਕੌਰ ਦੀ ਕਬਰ। ਜ਼ਾਰੋ-ਜ਼ਾਰ ਰੋ ਪਈ, ਜਿਊਣ ਜੋਗੀਏ, ਇੰਨਾ ਕੁਵੇਲਾ ਕਰ ਦਿੱਤਾ, ਵਰ੍ਹਿਆਂ ਤੋਂ ਉਡੀਕ ਰਹੀ ਸਾਂ, ਚੱਲ ਛੇਤੀ ਕਰ, ਮੈਨੂੰ ਹੁਣੇ ਹੀ ਮੇਰੇ ਰਣਜੀਤ ਸਿੰਘ ਕੋਲ ਲੈ ਚੱਲ, ਕੱਲੀ ਦਾ ਹੁਣ ਜੀਅ ਨਹੀਂ ਲੱਗਦਾ। ਉਸੇ ਵੇਲੇ ਅਸਥੀਆਂ ਕੱਢੀਆਂ, ਲਾਹੌਰ ਲਿਜਾ ਦਾਦੇ ਦੀ ਮੜ੍ਹੀ ਕੋਲ ਦੱਬ ਦਿੱਤੀਆਂ। ਦਾਦੇ ਨੇ ਵੀ ਮੱਥਾ ਚੁੰਮਿਆ, ਧੀਏ, ਨਿਹੱਥਾ ਅਤੇ ਬੇਵੱਸ ਕਰ ਦਿੱਤਾ ਗਿਆ ਹਾਂ, ਨਹੀਂ ਤਾਂ ਵੱਡਾ ਸ਼ਗਨ ਪਾਉਂਦਾ। ਕਦੀ ਇਸ ਵਜੂਦ ਨਾਲ ਲੋਕ ਲੋਹਾ ਵੀ ਰਗੜਦੇ ਸਨ ਤਾਂ ਸੋਨਾ ਬਣ ਜਾਇਆ ਕਰਦਾ। ਅਚਾਨਕ ਮੁਲਤਾਨ ਅਟਕ ਵੱਲੋਂ ਆਈਆਂ ਹਵਾਵਾਂ ਵਿੱਚੋਂ ਇੱਕ ਖ਼ਿਆਲ ਜਿਹਾ ਗੂੰਜਦਾ, ਸ਼ਾਹ ਮੁਹੰਮਦਾ, ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨਹੀਂ।
ਕਦੇ ਰਾਵੀ ਵੱਲ ਨੂੰ ਮੁਹਾਰਾ ਮੋੜ ਲੈਂਦੀ, ਘੰਟਿਆਂ ਬੱਧੀ ਲੰਘਦੇ ਪਾਣੀ ਵੇਖਦੀ ਰਹਿੰਦੀ। ਲੋਕ ਅਕਸਰ ਹੈਰਾਨ ਹੁੰਦੇ, ਬਾਹਰੋਂ ਆਈ ਇਸ ਗੋਰੀ ਦਾ ਲਾਹੌਰ ਸ਼ਹਿਰ ਵਿੱਚ ਪਤਾ ਨਹੀਂ ਕੀ ਗੁਆਚ ਗਿਆ। ਫੇਰ ਹਵਾ ਵਿੱਚ ਕੁਝ ਬੋਲ ਤੈਰਦੇ, ਇਹ ਪੁੱਤਰ ਹੱਟਾਂ 'ਤੇ ਨਹੀਂ ਵਿਕਦੇ, ਤੂੰ ਲੱਭਦੀ ਫਿਰੇਂ ਬਾਜ਼ਾਰ ਕੁੜੇ। ਇਹ ਸੌਦੇ ਮੁੱਲ ਵੀ ਨਹੀਂ ਮਿਲਦੇ, ਤੂੰ ਲੱਭਦੀ ਫਿਰੇਂ ਉਧਾਰ ਕੁੜੇ। ਇਹ ਪੁੱਤਰ ਹੱਟਾਂ 'ਤੇ। ਫਿਰ 47 ਦੀ ਵੰਡ ਨੇ ਦਾਦੇ ਦੀ ਹਿੱਕ 'ਤੇ ਇੱਕ ਰਤ ਡੁੱਬੀ ਤਿੱਖੀ ਲਕੀਰ ਵਾਹ ਦਿੱਤੀ। ਲਾਹੌਰ ਅੰਮ੍ਰਿਤਸਰ ਨਾਲੋਂ ਵੱਖ ਕਰ ਦਿੱਤਾ। ਖ਼ਾਲਸਾਈ ਸ਼ਾਹੀ ਸ਼ਾਨੋ ਸ਼ੌਕਤ ਨਾਲ ਆਸਤਾ ਵੱਖ ਹੋ ਗਈ। ਖੋਹਿਆ ਕਿਸੇ ਕੋਲੋਂ, ਫੜਾ ਕਿਸੇ ਹੋਰ ਨੂੰ ਗਏ। ਲਾਹੌਰ ਦੋਹਾਂ ਮੜ੍ਹੀਆਂ ਨੇ ਮੁੜ ਅਰਜ਼ੋਈ ਕੀਤੀ। ਵਾਸਤੇ ਪਾਏ, ਸਾਨੂੰ ਛੱਡ ਕੇ ਉੱਧਰ ਨਾ ਜਾਵੀਂ, ਅਸੀਂ ਫੇਰ ਕੱਲੇ ਰਹਿ ਜਾਣਾ। ਬੰਬਾ ਉੱਥੇ ਹੀ ਰਹੀ ਅਖ਼ੀਰ ਤੱਕ। ਫਿਰ 10 ਸਾਲ ਮਗਰੋਂ ਅੱਜ ਦੇ ਦਿਨ 10 ਮਾਰਚ 1957 ਨੂੰ ਧੂੰਆਂ ਹੋ ਕੇ ਅੰਬਰਾਂ ਦੀਆਂ ਉੱਚੀਆਂ ਹਵਾਵਾਂ ਵਿੱਚ ਜਾ ਰਲੀ। ਆਪਣੇ ਪੁਰਖਿਆਂ ਦੀਆਂ ਰੂਹਾਂ ਨਾਲ। ਪਰ ਇਸੇ ਕਬਰਸਤਾਨ ਦੇ ਕੋਲ ਹੀ ਨੰਗੇ ਧੜ ਪਈ ਅਬਦਾਲੀ ਕੋਲੋਂ ਖੋਹੀ ਜਮਜਮਾ ਤੋਪ, ਮੀਂਹ ਹਨੇਰੀ, ਧੁੱਪ ਕੱਕਰ, ਮਿੱਟੀ ਘੱਟਾ, ਰੌਲਾ ਰੱਪਾ ਸਭ ਕੁਝ ਨੂੰ ਨੰਗੇ ਪਿੰਡੇ ਸਹਿੰਦੀ ਆ ਰਹੀ। ਕਿਸੇ ਲਾਹੌਰੀਏ ਨੂੰ ਅਰਜ਼ੋਈ ਜ਼ਰੂਰ ਕਰਨੀ, ਯਾਰ ਕਿਸੇ ਛੱਤ ਥੱਲੇ ਹੀ ਕਰ ਦਿਓ, ਕਬੂਤਰਾਂ ਬਿੱਠਾਂ ਕਰ ਕਰ ਗੰਦੀ ਕਰੀ ਜਾਂਦੇ, ਪਰ ਬੇਗਾਨੇ ਤਾਂ ਧੁੱਪਾਂ ਬੰਨ੍ਹਿਆ ਡੰਗਰ ਵੀ ਛਾਵੇਂ ਨਹੀਂ ਕਰਦੇ। ਇਹ ਤਾਂ ਫੇਰ ਵੀ ਉਹ ਬੇਜ਼ਬਾਨ ਅਗਨ ਹਾਂਡੀ ਏ, ਜਿਸ ਨੇ ਮੁਲਤਾਨ ਦੇ ਕਿਲ੍ਹੇ ਦੀ ਕੰਧ ਪਾੜੀ ਸੀ। 17 ਮੋਢੇ ਲੈ ਕੇ ਇੰਜ ਲੱਗਦੈ ਬੰਬਾ ਸੋਫੀਆ ਵਾਂਗ ਮੁੱਕ ਜਾਵੇਗੀ ਇੱਕ ਦਿਨ, ਮਗਰ ਰਹਿ ਜਾਣਗੇ ਬੋਲ। ਆਬਾਦੀਆਂ ਵੀ ਵੇਖੀਆਂ, ਬਰਬਾਦੀਆਂ ਵੀ ਵੇਖੀਆਂ, ਸ਼ੇਰੇ ਪੰਜਾਬ ਦੀ ਮੜ੍ਹੀ ਪਈ ਸੀ ਆਖਦੀ, ਇਹਨਾਂ ਗੁਲਾਮਾਂ ਨੇ ਕਦੀ ਆਜ਼ਾਦੀਆਂ ਵੀ ਵੇਖੀਆਂ। ਧੰਨਵਾਦ।